ਆਹ ਸੰਡੇ ਦੀ ਗੱਲ ਆ, Upasana Singh ਜੀ ਆ ਗਏ ਘਰੇ। ਮੈਨੂੰ ਪਹਿਲਾਂ ਫੋਨ ਆਇਆ ਬੰਬੇ ਤੋਂ, ਸ਼ਰਮਾ ਜੀ ਇੱਕ ਵਜੇ ਮੈਂ ਭੱਲੇ ਦੇ ਘਰ ਜਾਣਾ, ਜੇ ਤੁਸੀਂ ਨਹੀਂ ਬਿਜ਼ੀ ਤਾਂ ਘਰ ਆ ਜਾਓ।
ਹੂੰ
ਮੈਂ ਕਿਹਾ Upasana ਜੀ ਮੈਂ ਆਊਂਗਾ।
ਹੂੰ
Upasana Singh ਤਿੰਨ ਘੰਟੇ ਚਾਰ ਘੰਟੇ ਘਰ ਰੁਕੇ, ਮਿਸਿਸ ਭੱਲਾ ਦੇ ਨਾਲ, ਪੁਖਰਾਜ ਦੇ ਨਾਲ, ਪੁਖਰਾਜ ਦੀ ਵਾਈਫ ਨਾਲ, ਭੱਲਾ ਜੀ ਦੇ ਮਾਤਾ ਜੀ ਨਾਲ।
ਹੂੰ
ਅਫਸੋਸ ਤਾਂ ਕਰਨਾ ਸੀਗਾ, ਪਰ ਜਿਹੜੀਆਂ ਗੱਲਾਂ ਉਹ ਕਹਿ ਗਏ, ਮੈਨੂੰ ਲੱਗਦਾ ਕਿ ਉਸ ਸ਼ਖਸ ਨੂੰ ਕਿੱਦਾਂ ਦੁਨੀਆ ਭੁੱਲ ਜੂਗੀ।
ਹੂੰ
ਕਹਿੰਦੇ ਸ਼ਰਮਾ ਜੀ ਮੇਰੇ ਡਾਇਲੋਗ ਵੀ ਉਹ ਲਿਖਦੇ ਸੀ ਵੀ ਤੂੰ Upasana ਐਂ ਬੋਲੀ, ਫਿਰ ਮੈਂ ਐਂ ਕਹੂੰਗਾ। ਉਹ ਸਕ੍ਰਿਪਟ ਜਾਂ ਰਾਈਟਰ ਜਾਂ ਪ੍ਰੋਡਿਊਸਰ ਜਾਂ ਡਾਇਰੈਕਟਰ ਦੀ ਪਰਵਾਹ ਨਹੀਂ ਕਰਦੇ ਸੀ, ਉਹ ਆਪਣੀ ਸਕ੍ਰਿਪਟ ਆਪ ਲਿਖਦੇ ਸੀਗੇ।
ਹੂੰ
ਕਹਿੰਦੇ ਵੀ ਮੈਨੂੰ ਤਾਂ ਲੱਗਦਾ ਕਿ ਜਿੰਨੀ ਕੈਮਿਸਟਰੀ ਔਨ ਸਕਰੀਨ ਮੇਰੀ ਤੇ ਭੱਲਾ ਜੀ ਦੀ ਲੋਕਾਂ ਨੇ ਇੰਜੋਏ ਕੀਤੀ ਆ, ਮੇਰੇ ਵਾਸਤੇ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ ਕਿ ਮੈਂ ਕਿਵੇਂ ਫਿਲਮਾਂ 'ਚ ਹੁਣ ਪੈਰ ਧਰੂੰਗੀ ਪੰਜਾਬੀ ਫਿਲਮਾਂ 'ਚ, ਕਿਉਂਕਿ ਬਹੁਤ ਫਿਲਮਾਂ ਇਕੱਠੀਆਂ ਕੀਤੀਆਂ ਉਹਨਾਂ ਨੇ।
ਹੂੰ
Upasana Singh ਤੇ ਭੱਲਾ ਜੀ ਨੂੰ ਲੋਕੀ ਲਾਈਕ ਵੀ ਕਰਦੇ ਸੀਗੇ।
ਬਿਲਕੁਲ।
ਤੇ ਮੈਂ ਹੱਸਦਿਆਂ ਵੀ ਕਹਿ ਦਿੱਤਾ, ਮੈਂ ਕਿਹਾ Upasana ਜੀ ਜਿੰਨਾ ਕੁ ਤੁਹਾਡੇ ਨਾਲ ਫਲਰਟਿੰਗ ਕਰਦੇ ਸੀਗੇ, ਜਿੰਨਾ ਕੁ ਸ਼ੁਗਲ ਤੁਹਾਨੂੰ ਕਰਦੇ ਸੀਗੇ, ਕਹਿੰਦੇ ਸ਼ਰਮਾ ਜੀ ਬਿਲਕੁਲ ਮੇਰੇ ਹਸਬੈਂਡ ਨੇ ਮੈਨੂੰ ਮਜ਼ਾਕ ਕਰਨਾ ਆ।
ਹੂੰ ਹੂੰ
ਪਿੱਛੇ ਜੇ ਕਹਿੰਦੇ ਗੋਆ ਕੋਈ ਸ਼ੂਟਿੰਗ ਸੀਗੀ, ਯਾਰਾਂ ਦਾ ਕੈਚਅਪ ਕਿਹੜੀ ਫਿਲਮ ਸੀਗੀ, ਤੇ ਮੇਰੇ ਹਸਬੈਂਡ ਕਹਿੰਦੇ ਅੱਜ ਤਾਂ ਭੱਲਾ ਜੀ ਆਏ, ਮੈਂ ਜਾਂਦਾ ਫਿਰ। ਕਹਿੰਦੇ ਉਹ ਮੈਨੂੰ ਮਜ਼ਾਕ ਕਰਦੇ ਸੀਗੇ।
ਹੂੰ ਹੂੰ
ਤੇ ਕਹਿੰਦੇ ਮੈਂ ਇੱਕ ਦਿਨ ਕਹਿ ਦਿੱਤਾ ਕਿ ਭੱਲਾ ਜੀ ਤੁਸੀਂ ਨਾ ਇੰਨੇ ਮਜ਼ਾਕ ਕਰ ਜਾਂਦੇ ਆ ਔਨ ਸਕਰੀਨ, ਮੈਨੂੰ ਲੋਕਾਂ ਨੇ ਕਿਤੇ ਐਂ ਸਮਝ ਲੈਣਾ ਵੀ ਕੋਈ ਗੱਲਬਾਤ ਤਾਂ ਨਹੀਂ।
ਹੂੰ।
ਕਹਿੰਦੇ ਜੇ ਗੱਲਬਾਤ ਹੋਵੇ ਲੋਕੀ ਫਿਰ ਮੰਨਦੇ ਨਹੀਂ ਹੁੰਦੇ, ਯਾਨੀ ਉਹ 'ਚ ਵੀ ਸ਼ੁਗਲ ਕਰ ਗਏ ਉਹ।